ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਹੈਗਾ ਸਿਲਾਈ ਸਿਖਾਉਣ ਦਾ ਸਲਾਈ ਕੋਰਸ ਸ਼ੁਰੂ ਕੀਤਾ ਆਪਾਂ, ਤੇ ਆਪਣਾ ਅੱਜ ਹੈਗਾ ਫਸਟ ਡੇ, ਤੇ ਆਪਣੇ ਕੋਲੇ ਅੱਜ ਸਟੂਡੈਂਟ ਆਏ ਹੋਏ ਸਿੱਖਣ ਵਾਸਤੇ, ਪਹਿਲਾ ਦਿਨ ਉਹਨਾਂ ਦਾ। ਤੇ ਕਿੱਦਾਂ ਆਪਾਂ ਸ਼ੁਰੂ ਕਰਨਾ, ਪਹਿਲਾਂ ਆਪਾਂ ਕਿਵੇਂ ਸਮਝਾਉਣੇ ਆ, ਕਿੱਦਾਂ ਆਪਾਂ ਸ਼ੁਰੂ ਕਰਦੇ ਸਿਲਾਈ ਸਿਖਾਉਣੀ। ਤੇ ਤੁਸੀਂ ਵੀ ਘਰੇ ਬੈਠੇ ਸਿਲਾਈ ਸਿੱਖ ਸਕਦੇ ਹੋ ਸਾਡੀਆਂ ਵੀਡੀਓ ਦੇਖ ਕੇ। ਜੇ ਕੋਈ ਵੀ ਮਤਲਬ ਕੋਈ ਵੀ ਜਾਣਾ ਸਿਲਾਈ ਘਰੇ ਬੈਠਾ ਸਿੱਖਣਾ ਚਾਹੁੰਦਾ, ਆਨਲਾਈਨ ਜਾਂ ਆਫਲਾਈਨ ਕਿੱਦਾਂ ਵੀ, ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਤੇ ਕਮੈਂਟ ਕਰਕੇ ਸਾਨੂੰ ਕੋਈ ਵੀ ਕਟਿੰਗ ਪੁੱਛਣਾ ਚਾਹੁੰਦਾ ਪੁੱਛ ਸਕਦਾ। ਅਸੀਂ ਉਹੀ ਕਟਿੰਗ ਦੀ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਪਾਵਾਂਗੇ। ਤੇ ਪਲੀਜ਼ ਜਿਹੜਾ ਨਵੇਂ ਜੁੜੇ ਆ ਮੇਰੇ ਨਾਲ, ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਪਲੀਜ਼। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਸਟੂਡੈਂਟ ਦਾ ਅੱਜ ਫਸਟ ਡੇ। ਤੇ ਵੀ ਜੇ ਆਪਣਾ ਕਮੀਜ਼ ਦੀ ਲੰਬਾਈ 42.5 ਹੋਵੇ।
ਕਮੀਜ਼ ਦੀ ਲੰਬਾਈ?
ਹਾਂਜੀ, ਮਤਲਬ ਤੁਹਾਨੂੰ ਯਾਦ ਰੱਖਣ ਵਾਸਤੇ ਗੱਲਾਂ ਇਹ ਵੀ ਜੇ ਆਪਣੇ ਕਮੀਜ਼ ਦੀ ਲੰਬਾਈ 42.5 ਹੋਊਗੀ, ਸਿੱਧਾ ਲਿਖ ਲਓ, ਕਮੀਜ਼ ਦੀ ਲੰਬਾਈ 42.5। ਹਾਂਜੀ, ਅੱਗੇ ਪਾ ਲਓ 42.5।
ਸਾਢੇ
42.5, 1/2, ਸਾਢੇ ਪੈ ਜਾਂਦਾ, 42 ਪਾ ਕੇ 1/2। ਤੇ ਇਹਦੇ ਵਿੱਚ ਆਪਾਂ ਨੇ ਕਰਨਾ ਪਲੱਸ 3 ਇੰਚ, ਪਲੱਸ ਪਾ ਕੇ 3, ਹਾਂਜੀ, 3 ਇੰਚ ਕਟਾਈ ਵਾਸਤੇ। ਕਿੰਨਾ ਹੋ ਗਿਆ ਇਹ ਸਾਰਾ ਟੋਟਲ?
42,
45, 45.5, ਬਰਾਬਰ ਪਾ ਕੇ ਪਾ ਦਿਓ 45.5, 45.5, 4 ਪਾਓ ਮੂਹਰੇ।
ਕਿਵੇਂ ਮਤਲਬ?
45।
ਇੱਥੇ 45, ਹਾਂ, 45 ਪਾਓ, 4 ਪਾਉਣਾ।
45।
ਤੇ ਘੇਰਾ ਆਪਾਂ ਜਿਵੇਂ 20.5 ਹੈ, ਕੋਈ ਵੀ ਆਪਾਂ ਸੂਟ ਸਿਉਣਾ, ਮਤਲਬ ਇੰਨਾ ਇੰਨਾ ਆਪਾਂ ਵੱਧ ਰੱਖਣਾ। ਤੁਹਾਨੂੰ ਅੱਜ ਤਾਂ ਲਿਖਾਉਣੇ ਆ ਵੀ ਫਸਟ ਡੇ ਤੇ ਵੀ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਕਿੰਨਾ ਕਿੰਨਾ ਆਪਾਂ ਵੱਧ ਰੱਖਣਾ ਕਟਿੰਗ ਲਈ, ਠੀਕ ਹੈ। ਹੁਣ ਪਾਉਣਾ ਘੇਰਾ। ਘੇਰਾ ਆਪਣਾ 20.5 ਹੈ, ਇਹ 'ਚ ਪਲੱਸ 4 ਕਰਨੇ ਆ। ਜੇ ਆਪਾਂ ਪਾਈਪਿੰਗ ਲਾਉਣੀ ਤਾਂ 4, ਨਹੀਂ 3 ਵੀ ਕਰ ਸਕਦੇ ਆ, ਠੀਕ ਹੈ। ਤੇ ਵੈਸੇ ਜਿਵੇਂ ਤੁਸੀਂ ਸਿਲਾਈ ਸਿੱਖਣੀ ਆ ਫਿਰ ਤੁਹਾਨੂੰ 4 ਹੀ ਕਰਨਾ ਪਊ, ਕਿਉਂਕਿ ਕਈ ਵਾਰ ਆਪਾਂ ਤੋਂ ਸਹੀ ਨਹੀਂ ਆਉਂਦਾ ਹਨਾ, ਕੱਪੜਾ ਆਪਣੇ ਕੋਲ ਵੱਧ ਚਾਹੀਦਾ। ਤੇ ਜੇ ਚੈਸਟ ਹੈਗੀ ਆਪਣੀ ਕਿੰਨੀ, 20.5 ਕਰਨੀ ਆਪਾਂ, ਠੀਕ ਹੈ। ਚੈਸਟ ਲਿਖੋ ਅੱਗੇ, ਚੈਸਟ 20.5।
ਹਾਂਜੀ, ਇਹਦੇ ਵਿੱਚ ਆਪਾਂ ਐਡ ਅੱਧਾ ਇੰਚ ਹੀ ਐਡ ਕਰਨਾ ਬਸ, 1/2, ਇੱਕ ਨਹੀਂ ਪਾਉਣਾ, ਕੱਲਾ ਅੱਧਾ।
ਤੇ ਬਸ।
ਅੱਧਾ ਕਰਨਾ। ਇਹ ਹੋ ਜੂ 21 ਇੰਚ, ਬਰਾਬਰ ਪਾਉਣਾ 21 ਇੰਚ, ਇਹਦਾ ਵੀ ਬਰਾਬਰ ਪਾ ਲਓ। ਕਟਾਈ ਵਾਸਤੇ ਜਿਵੇਂ ਆਪਾਂ ਇੱਕ ਵਾਰੀ ਲਿਖ ਲਈ ਨਾ ਇਹਦੇ ਥੱਲੇ ਹੀ, ਇਹ ਕਟਾਈ ਤਾਂ ਆਪਾਂ ਨੂੰ ਪਤਾ ਹੀ ਕਟਾਈ ਵਾਸਤੇ ਹੀ ਹੈ।
ਹਾਂਜੀ। ਹਾਂਜੀ।
ਇਹਦੇ ਬਰਾਬਰ ਪਾ ਲਓ, 20.5 ਦੇ ਵਿੱਚ ਐਡ ਕਰਕੇ 24.5, 24.5। ਹਾਂ, ਤੇ ਕਮਰ ਹੈਗੀ ਹੈ 17.5, ਸੌਰੀ 18, ਕਮਰ 18 ਪਲੱਸ 1, 1 ਇੰਚ, 1 ਬਰਾਬਰ 19। ਠੀਕ ਹੈ। ਇਹ ਆਪਾਂ ਕਰਨਾ ਕਮਰ ਦੀ ਜੇ ਪਲੇਟ ਪਾਉਣੀ ਆਪਾਂ, ਠੀਕ ਹੈ।
ਹਾਂਜੀ।
ਪਲੇਟ ਪਾ ਕੇ ਪਾਉਣੇ ਆ ਤਾਂ 19, ਜੇ ਬਿਨਾਂ ਪਲੇਟਾਂ ਤੋਂ ਬਣਾਉਣਾ ਫਿਰ ਆਪਾਂ ਸੇਮ ਹੀ ਰੱਖਣਾ ਹੁੰਦਾ, ਠੀਕ ਹੈ।
ਫਿਰ
ਹਾਂਜੀ, ਤੇ ਹਿੱਪ ਹੈਗੀ ਆ 21.5, 21.5।
21।
ਤੁਸੀਂ ਗਲਤੀ ਬਹੁਤ ਕਰਦੇ ਆ। 21.5 ਦੇ ਵਿੱਚ ਆਪਾਂ ਨੇ ਹਿੱਪ ਜਿੰਨੀ ਆ ਇਹਦੇ ਵਿੱਚ ਆਪਾਂ 4 ਐਡ ਕਰਨੇ ਆ।
4 ਐਡ।
ਹਾਂ, ਠੀਕ ਹੈ। ਇਹ ਕਿੰਨਾ ਹੋ ਗਿਆ? 21 ਤੇ 4 25, 25.5।
21 ਤੇ 4 25.5।
ਠੀਕ ਹੈ। ਜਦੋਂ ਆਪਾਂ ਫੋਲਡ ਕਰਨਾ ਹੈ, ਜੇ ਆਪਣੀ ਹਿੱਪ ਵੱਧ ਹੈ, ਠੀਕ ਹੈ, ਤੇ ਫਿਰ ਤਾਂ ਹਿੱਪ ਦੇ ਹਿਸਾਬ ਨਾਲ ਆਪਾਂ ਫੋਲਡ ਕਰਨਾ, ਕਮੀਜ਼ ਕਟਿੰਗ ਕਰਨਾ।
ਹਾਂਜੀ।
ਜੇ ਘੇਰਾ ਵੱਧ ਹੈ ਤੇ ਘੇਰੇ ਦੇ ਹਿਸਾਬ ਨਾਲ, ਠੀਕ ਹੈ। ਜਿਵੇਂ ਹੁਣ ਇਹਨਾਂ ਦੋਵਾਂ ਚੋਂ ਆਪਣੇ ਹਿੱਪ ਜ਼ਿਆਦਾ ਨਾ ਉਹਨਾਂ ਦੀ, ਆਪਾਂ 25.5 ਹੋ ਗਈ, ਘੇਰਾ 24.5, ਤੇ ਆਪਾਂ ਨੇ 25.5 ਦੇ ਹਿਸਾਬ ਨਾਲ ਹੀ ਕਟਿੰਗ ਕਰਨੀ ਹੈ।
ਹਾਂਜੀ। ਹਾਂਜੀ। ਕਟਿੰਗ ਕਰਨੀ ਹੈ।
ਹਾਂ, ਤੇ ਸਾਈਡ ਸਿਉਣ ਜਿਹੜੀ ਹੁੰਦੀ ਹੈ, ਲਿਖੋ ਅੱਗੇ, ਸਾਈਡ ਸਿਉਣ 15 ਪਲੱਸ 1, ਸਾਈਡ ਸਿਲਾਈ। ਹਾਂ, ਬਸ ਸਾਈਡ 'ਚੋਂ ਆਪਾਂ ਰੱਖਣਾ 15
15।
ਤੇ ਪਲੱਸ ਕਰ ਲਓ 1, 1 ਇੰਚ ਪਲੱਸ ਕਰਨਾ ਇਹ 'ਚ, ਤੇ 16, 16 ਤੇ ਆਪਣਾ ਨਿਸ਼ਾਨ ਲੱਗਣਾ ਹੈ, ਠੀਕ ਹੈ।
ਹਾਂਜੀ। ਹਾਂਜੀ।
ਹੁਣ ਆਪਾਂ ਨੇ ਜਿਹੜੀ ਕਟਾਈ ਕਰਨੀ ਆ ਉਹ ਆਪਾਂ ਇਹਦੇ ਹਿਸਾਬ ਨਾਲ ਰੱਖਣਾ ਕੱਪੜਾ, ਠੀਕ ਹੈ, ਘੇਰੇ ਦੇ ਹਿਸਾਬ ਨਾਲ ਆਹ ਆਪਾਂ ਨਿਸ਼ਾਨ ਲਾਉਣੇ ਆ, ਤੇ ਜਿਹੜਾ ਹਿੱਪ ਦਾ ਨਿਸ਼ਾਨ ਲਾਉਣਾ ਉਹ ਆਪਾਂ ਪੂਰਾ 21.5 ਤੇ ਲਾਉਣਾ, ਠੀਕ ਹੈ ਨਾ। ਕਟਿੰਗ ਵਾਸਤੇ ਕੱਪੜਾ ਜਿਹੜਾ ਰੱਖਣਾ ਉਹ ਇੰਨਾ ਰੱਖਣਾ।
ਹਾਂਜੀ।
ਤੇ ਹੁਣ ਆਪਾਂ ਲਾਵਾਂਗੇ ਪਲੋਈ, ਲਿਖਣੀ ਹੈ ਚ ਪਲੋਈ, ਪੱਪਾ ਲੱਲੇ ਨੂੰ ਹੂੜਾ। ਹਾਂਜੀ, ਪਲੋਈ 11.5 ਇਹਦੇ ਵਿੱਚ 1 ਇੰਚ ਐਡ ਕਰ ਲਓ। ਹਾਂਜੀ, ਬਰਾਬਰ 12.5। ਇਹ ਆਪਾਂ ਨਿਸ਼ਾਨ ਲਾਉਣੇ ਜਿਹੜੇ 12.5 ਤੇ, ਠੀਕ ਹੈ। ਇਹ ਜਦੋਂ ਮੈਂ ਤੁਹਾਨੂੰ ਪੁੱਛੂੰਗੀ ਵੀ ਆਪਾਂ ਪਲੋਈ 11.5 ਕਿੰਨੀ ਰੱਖਣੀ ਆ, ਫਿਰ ਉਹ ਆਪਾਂ ਨੂੰ ਦਿਮਾਗ 'ਚ ਆ ਵੀ ਆਪਾਂ ਇਹ ਤੋਂ ਵੇਖ ਕੇ ਦੱਸੀ ਜਾਵਾਂਗੇ, ਫਿਰ ਉਹ ਆਪਾਂ ਨੂੰ ਯਾਦ ਰਹਿਣ ਲੱਗ ਜਾਣਾ, ਠੀਕ ਹੈ।
ਹਾਂਜੀ।
ਫਿਰ ਐ ਨਹੀਂ ਵਾਰ-ਵਾਰ ਆਪਾਂ ਨੂੰ ਪਲੱਸ ਕਰਨਾ ਪਊਗਾ ਇੱਦਾਂ, ਹੈ ਨਾ। ਉਹ ਚੀਜ਼ ਦਾ ਤੁਹਾਨੂੰ ਸੌਖਾ ਹੋ ਜੂ, ਈਜ਼ੀ ਹੋ ਜੂਗਾ। ਤੇ ਆਪਾਂ ਲੰਬੀ ਜਿਵੇਂ ਪਲੋਈ 6.5 ਹੈ, ਇਹ 6.5 ਦਾ ਨਿਸ਼ਾਨ ਲਾਉਣਾ, ਇਹ ਕੋਈ ਲਿਖਣ ਦੀ ਲੋੜ ਨਹੀਂ, ਹੈ ਨਾ। ਗਲਾ ਆਪਣਾ 6.25 ਹੈ, ਇਹ ਵੀ ਆਪਾਂ ਗਲਾ ਵੀ ਉਸੇ ਤਰ੍ਹਾਂ ਹੀ ਆਪਾਂ ਲਾਵਾਂਗੇ ਨਿਸ਼ਾਨ। ਤੇ ਬਾਂਹ ਦਾ ਲਿਖੋ ਅੱਗੇ, ਬਾਂਹ। ਹਾਂ, ਬਾਂਹ ਆਪਣੀ ਹੈਗੀ 17, ਤੇ 17 ਦੇ ਵਿੱਚ ਆਪਾਂ ਜੇ ਤਾਂ ਪਾਈਪਿੰਗ ਲਾਉਣੀ ਹੈ, ਲੈਸ ਲਾਉਣੀ, ਕੁਛ ਵੀ, ਫਿਰ ਆਪਾਂ 2.5 ਇੰਚ ਐਡ ਕਰਨੇ ਆ, ਤੇ ਨਹੀਂ ਆਪਾਂ 2 ਇੰਚ ਕਰਨੇ ਆ, ਠੀਕ ਹੈ। 2.5 ਇੰਚ ਹੀ ਲਿਖ ਲਓ, 1/2। ਹੁਣ 19.5 ਇੰਚ ਹੋ ਗਈ, ਬਰਾਬਰ ਹੋ ਗਿਆ 19.5। ਓਏ
ਕੀ ਕਰੇ ਕੋਈ ਆ ਗਿਆ।
ਹਵਾ ਹੀ ਆ ਗਈ ਗਰਮ ਗਰਮ। ਤੇ ਹੁਣ ਕੀ ਬਾਂਹ ਦੀ ਮੂਹਰੀ, ਠੀਕ ਹੈ। ਬਾਂਹ ਦੀ ਮੂਹਰੀ 5.5, ਠੀਕ ਹੈ, 5.5, ਤੇ ਐਡ ਕਰਨਾ ਚ 1.5 ਇੰਚ, ਇੱਕ ਸਹੀ 1/2, ਠੀਕ ਹੈ। ਇਹ ਹੋ ਗਿਆ 6.5 ਤੇ ਕਿੰਨਾ ਹੋ ਗਿਆ ਹੈ?
7 ਇੰਚ ਹੋ ਗਿਆ।
7 ਇੰਚ। ਤੇ ਸਲਵਾਰ ਦੀ ਵੀ ਲਿਖਾ ਦਿਆਂ ਨੀਚੇ।
ਹਾਂਜੀ।
ਹਾਂ, ਸਲਵਾਰ ਲਿਖੋ ਇੱਥੋਂ, ਨੀਚੇ ਲਿਖ ਲਓ ਛੱਡ ਕੇ। ਸਲਵਾਰ ਆਪਣੀ ਹੈਗੀ ਜੇ 34.5। ਇਹ ਅਲੱਗ-ਅਲੱਗ ਨਾਪ ਦੇ ਹਿਸਾਬ ਨਾਲ, ਬਸ ਐਡ ਆਪਾਂ ਇੱਕੋ ਜਿਹਾ ਹੀ ਕਰਨਾ ਹੁੰਦਾ, ਠੀਕ ਹੈ। ਨਾਪ ਮੂਹਰੇ ਜਿਹੜਾ ਮਰਜ਼ੀ ਹੋਵੇ, ਜਿਹੜੀ ਆਹ ਪਲੱਸ ਆਪਾਂ ਕੀਤੇ ਸਾਰਿਆਂ ਨਾਲ ਸੇਮ ਹੀ ਹੁੰਦੇ ਆ। ਤੇ 34.5 ਜੇ ਸਲਵਾਰ ਹੈ, ਫਿਰ ਆਪਾਂ ਨੇ ਇਹਦਾ ਕੁੰਦਾ ਕੱਟਣਾ ਹੈ, 3 ਇੰਚ ਮਾਈਨਸ ਕਰਨੇ ਇਹ ਚੋਂ, ਮਾਈਨਸ ਪਾ ਕੇ 3, ਹਾਂਜੀ, ਬਰਾਬਰ ਪਾ ਲਓ 31.5। 31.5 ਦਾ ਆਪਾਂ ਨੇ ਕੁੰਦੇ ਦੀ ਕਟਾਈ, ਸਲਵਾਰ ਦੀ ਕਟਾਈ ਲਿਖ ਲਓ ਜਾਂ ਕੁੰਦੇ ਦੀ, ਕੁਛ ਵੀ। ਹੁਣ ਆਪਾਂ ਨੇ ਲਿਖਣਾ ਪੌਂਚਾ ਜਿਹੜਾ 6.5, ਇਹਦੀ ਆਪਾਂ 6.5 ਦੀ ਕਟਾਈ ਕਰਨੀ ਆ। ਸੇਮ ਲਿਖ ਦਿਓ ਜਾਂ 6.5 ਹੀ ਲਿਖ ਲਓ ਬਸ, ਠੀਕ ਹੈ। ਤੇ ਬੈਲਟ 24 ਹੈ ਤਾਂ 25, 1 ਇੰਚ ਐਡ ਕਰਨਾ, 24 ਪਲੱਸ 1।
ਪਲੱਸ 1।
ਬਰਾਬਰ, ਹਾਂਜੀ। 24 ਪਲੱਸ 25 ਬਾਂਹ, 25 ਪਾਇਆ ਨਾ ਮਗਰ?
ਹਾਂਜੀ।
ਠੀਕ ਹੈ। ਤੇ ਫਿਰ ਇੱਕ ਬਾਂਹ ਆਪਾਂ ਜਿਵੇਂ ਫਿਟਿੰਗ ਮਿਣੀ ਹੁੰਦੀ ਹੈ, ਉਹ ਤੁਹਾਨੂੰ ਚਲ ਅੱਗੇ ਪਤਾ ਲੱਗ ਹੀ ਜਾਣਾ ਵੀ ਜਿੱਥੋਂ ਜਿੰਨੀ ਬਾਂਹ ਹੋਵੇ ਉਹ ਆਪਾਂ ਉਨੀ ਰੱਖਣੀ ਹੁੰਦੀ ਹੈ, ਠੀਕ ਹੈ। ਬਸ ਇਹ ਜਿਹੀ ਦਿਮਾਗ 'ਚ ਇੰਨੀਆਂ ਚੀਜ਼ਾਂ ਆਪਾਂ ਬਸ ਥੋੜ੍ਹਾ ਜਿਹਾ ਆਈਡੀਆ ਆਉਣ ਲੱਗ ਜੂ ਫਿਰ ਤੁਹਾਨੂੰ, ਠੀਕ ਹੈ। ਇਹਦੇ ਹਿਸਾਬ ਨਾਲ ਹੀ ਆਪਾਂ ਕਮੀਜ਼ ਕਟਿੰਗ ਕਰਨੀ ਹੁੰਦੀ, ਕੋਈ ਵੀ ਕਰਾਂਗੇ, ਠੀਕ ਹੈ। ਤੇ ਤੁਸੀਂ ਇੱਕ ਲਿਆਇਆ ਕਰਨੇ ਅਖਬਾਰ ਨਾਲ, ਠੀਕ ਹੈ, ਵੀ ਇਕੱਲੇ ਸੂਟ ਹੀ ਨਹੀਂ ਲਿਆਉਣੇ, ਕਿਉਂਕਿ ਆਉਣ ਸਾਰ ਤੁਸੀਂ ਜਿਹੜੇ ਮੈਂ ਨਾਪ ਜਿਵੇਂ ਤੁਹਾਡੇ ਲਿਖੇ ਹੋਣਗੇ ਕੋਈ ਵੀ, ਤੇ ਜਿਹਦੇ ਮੈਂ ਉੱਧਰ ਵੀ ਹੋਊਂਗੀ, ਮੇਰੇ ਆਉਂਦੀ ਨੂੰ ਅਖਬਾਰ 'ਤੇ ਨਿਸ਼ਾਨ ਲਾ ਕੇ ਰੱਖਿਆ ਕਰਨੇ। ਫਿਰ ਮੈਂ ਆ ਕੇ ਚੈੱਕ ਕਰੂੰਗੀ ਠੀਕ ਲੱਗੇ ਕਿਵੇਂ ਵੀ, ਆਇਆ ਵੀ ਵਿਹਲੇ ਨੇ ਬੈਠਣ ਨਾਲੋਂ, ਨਾਲੇ ਤੁਹਾਨੂੰ ਪਹਿਲਾਂ ਆਈਡੀਆ ਅਖਬਾਰ 'ਤੇ ਆਊਗਾ ਵੀ ਫਿਰ ਤੁਸੀਂ ਉਹਦੇ ਨੂੰ ਸੂਟ ਕੱਟਣਾ, ਫਿਰ ਆਪਣੇ ਨਿਸ਼ਾਨ ਜਿਹੜੇ ਗਲਤ ਨਹੀਂ ਹੁੰਦੇ ਗੇ।